ਲੋਈ ਆ ਜੀ ਪੰਦਰਾਂ। ਅੱਜ ਪਾਜੀ 8:30 ਵਜੇ ਦੇ ਕਰੀਬ ਪਹਿਲਾਂ 1:30 6:00 ਵਜੇ ਨਾਲ ਇੱਕ ਬੰਦਾ ਹੁੰਦਾ ਵਾ ਤੇਲ ਬਾਰੇ ਪੁੱਛਦਾ ਜੀ ਕਿ ਮੈਂ ਤੇਲ ਲੈਣਾ ਵਾ 2000 ਲੀਟਰ ਤੇ ਮੈਂ ਇਦਾਂ ਦਾ ਮੇਰਾ ਅਕਸਲ ਦਾ ਕੰਮ ਚੱਲ ਰਿਹਾ ਵਾ ਤੇ ਪੁੱਛ ਕੇ ਚੱਲੇਗਾ ਜੀ ਚਲੋ ਮੈਂ ਆਉਂਦਾ ਵਾ ਫਿਰ 8:30 ਵਜੇ ਚਾਰ ਬੰਦੇ ਆਏ ਨੇ ਦੋ ਜਣੇ ਆਏ ਟਰੈਕਟਰ ਟਰਾਲੀ ਤੇ ਦੋ ਜਣੇ ਆਏ ਇਹਨਾਂ ਦੇ ਸਵਿਫਟ ਗੱਡੀ ਦੇ ਨਾਲ ਤੇ ਫਿਰ ਇਹਨਾਂ ਨੇ ਜੀ 600 700 ਲੀਟਰ ਤੇਲ ਡਰਮਾਂ ਦੇ ਵਿੱਚ ਭਜਾਇਆ ਵਾ ਤੇ ਤੇਲ ਪਵਾ ਕੇ ਤੇ ਫਿਰ ਇਹਨਾਂ ਨੇ ਟਰੈਕਟਰ ਸਾਈਡ ਤੇ ਖਿਦਾਰ ਲਿਆ ਤੇ ਫਿਰ ਉਹਨਾਂ ਦੇ ਸਾ ਫਿਰ ਉਹਨੇ ਡਰੈਕਟਰ ਪਟਾਲੀ ਪਹਿਲਾਂ ਤੋਰ ਦਿੱਤਾ ਫਿਰ ਉਸ ਤੋਂ ਬਾਅਦ ਉਹਨੇ ਸਵਿਫਟ ਗੱਡੀ ਫੋਲ ਕਰਾ ਕੇ ਉਹ ਵੀ ਇੱਕ ਖਿਲਾੜ ਕਰਕੇ ਉਹਨਾਂ ਨੇ ਸਾਈਡ ਦੇ ਖਦਾਰ ਲਈ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਵੀ ਪਹਜਾਦੀ ਇੱਕ ਬੰਦਾ ਇੱਥੇ ਖਿਲਾੜ ਗਿਆ ਕਿ ਅਸੀਂ ਦੂਜਾ ਬੰਦਾ تیر ਪਾ ਕੇ ਫਿਰ ਤੇ ਕਹਿੰਦਾ ਉਹਨੂੰ ਇਕੱਠੀ ਪੇਮਣ ਕਰਦੇ ਆ ਜਦੋਂ ਉਹ ਇਨੇ ਇੱਕ ਬੰਦਾ ਖਿਲਾੜ ਕੇ ਦੋ ਬੰਦਾ ਪਿੱਛੇ ਦੇ ਪਾਣੀ ਪੀਣ ਦੇ ਬਹਾਨੇ ਪਿੱਛੋਂ ਦੀ ਭਾਜੀ ਕਾਹਦਾ ਦਬ ਕੇ ਭੱਜ ਗਿਆ ਜਿੱਥੋਂ ਕਿੰਨੇ ਦਾ ਜਿਹੜਾ ਉਹਨੂੰ ਨੁਕਸਾਨ ਹੋਇਆ ਵਾ ਜੀ ਨਹੀਂ ਸਾਡਾ ਕਿ 75 ਤੋਂ 80 ਹਜ਼ਾਰ ਰੁਪਏ ਦਾ ਬੰਦਾ ਨੁਕਸਾਨ ਹੋ ਗਿਆ ਕੁਝ ਜੇ ਤੁਹਾਨੂੰ ਸ਼ੱਕ ਹੁੰਦਾ ਕੋਈ ਅਫੇਡੀ ਗੱਲ ਪਾ ਨਹੀਂ ਜੀ ਬਜੀ ਬਿਲਕੁਲ ਅਨਪਛਾਤੇ ਵਿਅਕਤੀਆਂ ਦੇ ਕੋਈ ਸ਼ੱਕ ਨਹੀਂ ਇਹਨਾਂ ਦੇ ਕਹਿ ਸਕਦੇ ਕੋਈ ਬਾਕੀ ਪੰਪ ਦੇ ਵਿੱਚ ਕਾਫੀ ਵਾਰੀ ਤੇਲ ਪਾ ਕੇ ਲੜਕੇ ਸਕੂਲਾਂ ਦੇ ਕਾਲਜਾਂ ਦੇ ਭਜਦੇ ਰਹੇ ਨੇ ਜਿੰਦਾਂ ਦਾ ਕੱਲ ਹੀ ਇਹਨੇ ਮੇਰਾ ਫੈਸਲਾ ਹੋਇਆ ਜੀ ਉਸ ਤੋਂ ਪਹਿਲਾਂ ਮੇਰੇ ਕਦੀ 10 ਤੋਂ 15 ਵੀ ਦੇ ਪਹਿਲਾਂ ਪਹਿਲੀ ਪੰਪ ਤੋਂ ਗੱਟਣ ਚੁੱਕੇ ਜਾਂਦੇ ਨੇ ਕਦੀ ਤੇਲ ਪਾ ਕੇ ਭਜ ਜਾਂਦੇ ਨੇ ਇਸ ਮਹੀਨੇ ਦੇ ਵਿੱਚ 8 ਵੀ 10 ਵੀ ਵਾਰਦਾਤ ਹੈ ਜੀ ਅੱਜ ਤੇ ਬਹੁਤ ਵੱਡੀ ਵਾਰਦਾਤ ਹੋ ਗਈ ਹੈ ਜੀ ਉਸ ਕੰਪਲੇਨ ਇੱਥੇ ਹੀ ਪਿਲਾਂ ਕੋ ਸਰ ਜੀ ਮੈਂ ਪਹਿਲਾਂ ਵੀ ਕੰਪਲੇਨ ਕੀਤੀ ਸੀ ਜੀ ਜਿਹਦੀ ਹਲੇ ਤੱਕ ਕੋਈ ਵੀ ਹਲੇ ਕੋਈ ਸੁਣਾਈ ਨਹੀਂ ਹੋਈ ਜੀ ਜਿਹੜੇ ਜਿਹੜੇ ਇਹ ਬੰਦੇ ਗੱਡਰ ਵਾਲੇ ਨੇ ਜਿਹੜੇ ਚੋਕਲੇ ਲੈ ਕੇ ਗਏ ਨੇ ਜਿਹੜੇ ਕੱਲ ਜਿਹੜੇ ਸਕੂਲ ਦੇ ਮੁੰਡੇ ਸੀ ਮੈਂ ਉਹ ਟਰੇਸ ਕਰ ਲਏ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਘਰ ਜਾਂਦੇ ਆ ਕੇ ਉਹਨਾਂ ਨੇ ਮਾਫੀ ਮੰਗੀ ਉਹਨਾਂ ਨੂੰ ਛਡਾਇਆ ਗਿਆ ਬਾਕੀ ਇੱਕ ਦੋ ਹੋਰ ਜਿਹਦੇ ਹੈਗੇ ਨੇ ਘਾਰਾਂ ਵਾਲੇ ਜਿਹੜੇ ਹਲੇ ਲੱਗੂ ਨਹੀਂ ਨੱਬੇ ਕੀ ਮੈਂ ਪਹਿਲੀ ਜਿਹੜੀ ਕੰਪਲੇਨ ਕੀਤੀ ਉਸਨੇ ਕਾਰਵਾਈ ਕੀਤੀ ਸਰ ਜਿਹੜੀ ਜਿਹੜੀ ਪਹਿਲੀ ਰਾਤ ਨੂੰ ਜਿਹੜੀ ਚੋਰੀ ਹੋਈ ਗੱਡਰਾਂ ਵਾਲੀ ਦੀ ਹਲੇ ਕੋਈ ਕਾਰਵਾਈ ਨਹੀਂ ਹੋਈ ਉਸ ਤੋਂ ਬਾਅਦ ਦੋ ਤੇਰ ਵਾਲੀਆਂ ਹੋਈਆਂ ਉਹਨਾਂ ਦੇ ਵੀ ਹਲੇ ਬੰਦੇ ਨਹੀਂ ਕੋਈ ਲੱਭੇ ਟਰੇਸ ਹੋਏ ਜਿਹੜੇ ਕੱਲ ਪਰਸੋ 22 ਤਰੀਕ 20 ਤਰੀਕ ਨੂੰ 24 ਤਰੀਕ ਨੂੰ ਹੋਇਆ ਵਾ ਉਹਦੇ ਬੰਦੇ ਟਰੇਸ ਹੋ ਗਏ ਜੀ ਉਹ ਸਕੂਲ ਦੇ ਬੱਚੇ ਸੀਗੇ ਜੀ ਉਹ ਅੱਜ ਜਿਹੜੀ ਹਜ਼ਾਰਾਂ ਰੁਪਏ ਦੀ ਆ ਹੋਇਆ ਵਾ ਕਾਂਡ ਇਸ ਸੁਪਰਪੋਸਟ ਕੋਲੋਂ ਕੀ ਇਹ ਸਵਛਨ ਦਵਾਇਆ ਜਾ ਰਿਹਾ ਹੈ ਸਾਹਿਬ ਸਾਰੀ ਪੁਲਿਸ ਪ੍ਰਸ਼ਾਸਨ ਸਾਰਾ ਇੱਥੇ ਉਸੇ ਨੇ ਮੌਕੇ ਤੇ ਪੁੱਜਾ ਵਾ ਉਹਨਾਂ ਨੇ ਸਾਰੀ ਸੀਸੀਟੀਵੀ ਫੁਟੇਜ ਲਗਾਈ ਹੈ ਤੇ ਸਾਰੀਆਂ ਟੀਮਾਂ ਹੁਣ ਤੱਕ ਇਨਵੈਸਟੀਗੇਸ਼ਨ ਕਰ ਰਹੀਆਂ ਕਿ ਇਹ ਸਵਛਨ ਦਵਾਇਆ ਕੀ ਜਲਦੀ ਤੋਂ ਜਲਦੀ ਬੰਦੇ ਟਰੇਸ ਹੋ ਸਰੇਵ ਮੰਗਿਆ ਕਿ ਜੇ ਵਿਖੋ ਜੀ ਆਪਣਾ ਕਾਰੋਬਾਰ ਕਰੀਗੇ ਆਏ ਦਿਨ ਸਾਡੇ ਨਾਲ ਮਹੀਨੇ ਦੇ ਵਿੱਚ 10-10 ਵਾਰੀ ਲੋਕੀ ਤੇਲ ਪਾ ਕੇ ਭੱਜਦੇ ਸੀ ਕਿੰਦਾ ਕਾਰੋਬਾਰ ਕਰਾਂਗੇ ਜੇ 6 ਹੀ ਨੇ ਹੈਗੇ ਜੀ ਤੇ ਕਿੰਦਾ ਕਿੰਦਾ ਕਾਰੋਬਾਰ ਕਰਾਂਗੇ ਜੀ ਕੋਈ ਨਹੀਂ ਸਾਨੂੰ ਬੱਚੇ ਦੇ ਨੇ ਕਿ ਜਿੰਨਾ ਸਾਡੇ ਲੋਕੀ ਤੇਲ ਪਾ ਕੇ ਭੱਜ ਜਾਂਦੇ ਆ ਬਸ ਗਿਆਨ ਲਿਖ ਕੇ ਪਰਚਾ ਦੇ ਰਹੇ ਆ ਟਰਾਲੀ ਦੇ ਉੱਤੇ ਤੁਸੀਂ ਵੀ ਦੇਖ ਹੀ ਲਿਆ ਚਾਰ ਬੰਦੇ ਆਏ ਆ ਇੱਕ ਟਰੈਕਟਰ ਤੇ ਸੀ ਦੋ ਤਿੰਨ ਕਾਰਟ ਦੇ ਵਿੱਚ ਉਹਨਾਂ ਨੇ ਤਿੰਨ ਡਰਮ ਭਵਾਏ ਆ ਇੱਕ ਗੱਡੀ ਦੇ ਵਿੱਚ Swift Desire ਹੈਗੀ ਆ ਛੋਟੀ ਡਿੱਗੀ ਵਾਲੀ ਉਹਦੇ ਵਿੱਚ ਤੇਲ ਪਵਾ ਕੇ ਉਹ ਬਿਨਾਂ ਪਰਸੇ ਤੇ ਦੌੜ ਗਏ ਉਹਦਾ ਕਿੰਨੇ ਜਾਣੇ ਬੰਦੇ ਹੈਗੇ ਸੀ ਜੀ ਚਾਰ ਚਾਰ ਲੱਗਦੇ ਆ ਚਾਰ ਹੀ ਦੱਸਿਆ ਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਕਈ ਵਾਰ ਦਾ ਤਾਂ ਜਿਹੜੀਆਂ ਹੋਈਆਂ ਵਾ ਹੁਣ ਤੱਕ ਜੀ ਉਹਨਾਂ ਉੱਪਰ ਕੀ ਕਾਰਵਾਈ ਕੀਤੀ ਗਈ ਹੈ ਜੀ ਪਹਿਲਾਂ ਤਾਂ ਇਹਨਾਂ ਦੀ ਕੋਈ ਮੇਰੇ ਤਾਂ ਲੋਟਸ ਨਹੀਂ ਗਿਆ ਉਹ ਜੀ ਪਹਿਲਾਂ ਦੀ ਲੇਕਿਨ ਜਿਹੜੀ ਵੀ ਲੋਟਸ ਆਉਂਦੀ ਇਮੀਡੀਏਟ ਪਰਚਾ ਦੇ ਕੇ ਤਾਂ ਉਹਦੀ ਕਾਰਵਾਈ ਕਰੀਦੀ ਆ ਪਰ ਸੀਸੀਟੀਵੀ ਫੁਟੇਜ ਸਾਹਮਣੇ ਆਇਆ ਹਾਂਜੀ ਹਾਂਜੀ ਉਹ ਤੁਹਾਡੇ ਸਾਹਮਣੇ ਹੀ ਆ ਉਹ ਦੇਖੇ ਦੇਖ ਰਹੇ ਆ ਅੰਮ੍ਰਿਤਸਰ ਸਾਈਡ ਦੀ ਅ ਇਧਰਲੀ ਸਾਈਡ ਨੂੰ ਗਏ ਆ ਟਰੈਕਟਰ ਟਰਾਲੀ ਤੇ ਕਿੰਨੇ ਦਾ ਇਹਦਾ ਤੇਲ ਪਾਇਆ ਗਿਆ ਜੀ ਲਗਭਗ 75 ਤੋਂ 80000 ਦੇ ਵਿੱਚ ਹੈਗਾ